ਉਹਦੇ ਦੀਦੀ ਕੰਮ ਕਰਾਉਂਦੀ ਹੈ ਨਾ, ਤੂੰ ਤੰਗ ਕਰਦਾ। ਆ ਵੀ ਗਿਆ ਪਿੱਛੇ। ਤੂੰ ਕੀ ਕਰਨ ਚੱਲਾ ਹੁਣ ਉੱਤੇ? ਹਾਂ ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਤੇ ਅੱਜ ਤੋਂ ਸਾਨੂੰ ਛੁੱਟੀਆਂ ਪੈ ਗਈਆਂ ਨੇਗੀਆਂ, ਹੁਣ ਅਸੀਂ ਰੋਜ਼ ਵਲੌਗ ਬਣਾਇਆ ਕਰਾਂਗੇ। ਤੇ ਮੰਮਾ ਜਾ ਰਹੇ ਨੇਗੇ ਆਪਣਾ ਚੈੱਕਅਪ ਕਰਾਉਣ ਵਾਸਤੇ। ਕੀ ਲੱਭ ਰਹੇ ਹੋ ਮੰਮਾ?
ਤੇਰੇ ਪਾਪਾ ਦੀਆਂ ਜਰਾਬਾਂ ਦੇਖੀਆਂ।
ਪਾਪਾ ਦੀਆਂ ਜੁਰਾਬਾਂ।
ਜਰਾਬਾਂ ਮੰਗਦੇ ਆ। ਆ ਲੈ ਸਿੱਧੂ, ਦੇਖਿਆ ਪਾਪਾ ਨੂੰ। ਅੱਛਾ, ਨਾ ਨਾ, ਧੁੱਪ ਬਹੁਤ ਆ।
ਬਾਹਰ
ਨੇ ਤਾਂ ਆਪ ਨਹੀਂ ਜਾਣਾ ਸੀਗਾ ਅੱਜ।
ਬਾਹਰ ਧੁੱਪ ਬਹੁਤ ਹੈ।
ਕਿਹੜੀਆਂ ਨੀਲੀਆਂ? ਗ੍ਰੇ।
ਹੋਰ ਦਾਦੀ ਵੀ ਆ ਗਏ ਸੀਗੇ ਰਾਤ ਨੂੰ। ਰਾਤ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਦਾਦੀ ਥੋੜਾ ਜਿਹਾ ਲੇਟ ਆਏ ਸੀਗੇ ਤੇ ਰਾਤ ਨੂੰ ਨਾ ਕੈਮਰੇ 'ਚੋਂ ਪਿਕਸਲ ਜਾਂ ਹੋਈ, ਮਤਲਬ ਵੀਡੀਓ ਸਹੀ ਨਹੀਂ ਬਣਦੀ, ਇਸ ਕਰਕੇ ਨਹੀਂ ਲਿਆ ਸੀਗਾ। ਤੇ ਮੰਮਾ ਹੋਰੇ ਚੱਲੇ ਨੇਗੇ ਹੁਣ।
ਆ ਜਾਓ ਵੀ ਹੁਣ।
ਹੋਰ ਧੁੱਪ ਹੋ ਗਈ ਫਿਰ ਤੋਂ ਬਾਹਰ। ਆਪਣੇ ਤਾਂ ਉਰੇ 48 ਡਿਗਰੀ ਚੱਲ ਰਿਹਾ ਟੈਂਪਰੇਚਰ, ਕਹਿੰਦੇ ਕਿ 28 ਡਿਗਰੀ ਹੋਰ ਵੱਧ ਜੂ। 48 ਡਿਗਰੀ ਚੱਲ ਰਿਹਾ ਆਪਣੇ ਉਰੇ ਟੈਂਪਰੇਚਰ ਗਰਮੀ ਦਾ।
ਕਹਿੰਦੇ ਛਿੱਟੇ ਮਾਰ ਲਾ ਅੱਖਾਂ ਤੇ ਪਾਣੀ ਦੇ ਠੰਡੇ।
ਹਾਂ, ਧੁੱਪ 'ਚ ਚੱਲੇ ਹੁਣ ਤੁਸੀਂ ਜਾ।
ਮਾਰਦੀ।
ਮੰਮਾ ਤੇ ਪਾਪਾ ਜਾ ਰਹੇ ਨੇ, ਉਹ ਬੁਲਾਇਆ ਸੀ ਉਹਨੂੰ ਚੈੱਕਅਪ ਕਰਾਉਣ ਵਾਸਤੇ। ਇੱਕ ਵਾਰੀ ਕਹਿੰਦੇ ਦਿਖਾ ਜਿਓ ਫਿਰ ਤੋਂ ਤੁਸੀਂ, ਤਾਂ ਉੱਧਰ ਜਾਂਦੇ ਨੇਗੇ। ਮਾਰ ਲਏ ਛਿੱਟੇ।
ਮਾਰ।
ਧੁੱਪ 'ਚ ਜਾਣ ਵਾਸਤੇ ਐਂ ਤਿਆਰ ਹੋ ਰਹੇ ਜਿਵੇਂ ਜੰਗ ਤੇ ਚੱਲੇ ਹੁੰਦੇ।
ਚੱਲ ਤੇ
ਦੋ ਗੋਲੀਆਂ ਲੈ ਲਿਆ ਸ਼ੁਭਮ ਦੇ, ਦੋ ਗੋਲੀਆਂ ਉਹਦੇ ਲੈ ਲਿਆ। ਉਹੀ ਲਾ ਸਿਕਸ ਬਾਥਰੂਮ ਦਾ ਸੋਜਾ ਜਾਂ ਨਹੀਂ ਪੈ ਰਿਹਾ। ਉਹ ਬਾਥਰੂਮ ਖੁੱਲ ਕੇ ਨਹੀਂ ਆ ਰਿਹਾ।
ਜਾ ਫੜਾ।
ਤੂੰ ਫੋਨ ਦੇ ਦੇ।
ਫੋਨ ਦੇ ਦੇ ਜਲਦੀ ਕਰ।
ਲੇਟ ਹੋ ਗਏ ਤੇ ਧੁੱਪ ਚੜੀ ਜਾਂਦੀ ਹੈ।
ਸਿੱਧੂ, ਫੋਨ ਦੇ ਦੇ, ਬੰਦ ਕਰਕੇ ਦੇ ਨਾ।
ਆ ਕੀ, ਆ ਕੀ ਸੀ ਇਹ? ਆ ਕੀ? ਚੱਲਿਆ।
ਚਲ ਕੋਈ ਨਹੀਂ, ਖੇਲ ਲੈਂਦੇ ਆ ਪਹਿਲਾਂ ਮੰਮਾ ਹੋਰਾਂ ਨੇ।
ਪੱਖਾ ਪੁੱਖਾ ਬੰਦ ਕਰਕੇ ਇੱਧਰ ਬਹਿ ਜਾਓ।
ਤੁਸੀਂ ਲੈਣਾ ਸੀ?
ਠੀਕ ਹੈ ਸਿੱਧੂ, ਰੌਲਾ ਨਹੀਂ ਚਾਹੀਦਾ।
ਚਾਬੀ।
ਚਾਬੀ ਲੈ ਲਈ।
ਉਹ ਧੁੱਪੇ ਨਾ ਨਿਕਲੇ। ਅੱਛਾ।
ਨਹੀਂ, ਬਸ ਅਸੀਂ ਅੰਦਰ ਹੀ ਬਹਿੰਦੇ ਆ।
ਕਿਤਨੀ ਗਰਮੀ ਹੋ ਰਹੀ ਹੈ।
ਸਿੱਧੂ ਮੰਮਾ ਹੋਰੇ ਚੱਲੇ ਨੇ, ਮੰਮਾ ਹੋਰੇ ਚੱਲੇ ਨੇ
ਤੂੰ ਅੰਦਰ ਹੀ ਬਹਿ ਜਾ।
ਤੇ
ਦਵਾਈ ਲੈਣ ਚੱਲੀ ਆ ਪੁੱਤ, ਉੱਦਾਂ ਥੋੜੀ ਚੱਲੀ, ਨਹੀਂ ਤਾਂ ਲੈ ਕੇ ਨਹੀਂ ਜਾਂਦੇ।
ਦਵਾਈ ਲੈਣ।
ਧੁੱਪ 'ਚ ਤਾਂ ਅਸੀਂ ਆਪ ਨਹੀਂ ਜਾ ਕੇ ਰਾਜੀ।
ਤੂੰ ਨਹੀਂ ਜਾਣਾ? ਕੋਈ ਵੀ ਨਹੀਂ ਜਾ ਰਿਹਾ, ਆਪਾਂ ਦੋਨੇ ਨਹੀਂ ਜਾ ਰਹੇ, ਆਪਾਂ ਉਰੀ ਆ।
ਧੁੱਪ ਬਹੁਤ ਆ। ਇੱਧਰ ਹੋ ਜਾ ਸਾਈਡ ਤੇ।
ਇੱਧਰ ਹੋ ਜਾ, ਪਾਪਾ ਨੇ ਸਕੂਟਰੀ ਕੱਢ ਲਈ। ਦਾਦੀ ਵੀ ਨੇ।
ਦਾਦੀ ਵੀ ਘਰੇ ਹੀ ਨੇ।
ਹਾਂ, ਆਪਾਂ ਤਾਂ ਜਾਂਦੇ ਨਾ।
ਹੂੰ।
ਹੂੰ।
ਬਸ ਇੱਥੇ ਆਰਾਮ ਕਰਿਓ, ਬੈਠ ਕੇ ਪੜ੍ਹਾਈ ਕਰ ਲਿਓ, ਠੀਕ ਆ? ਛੁੱਟੀਆਂ ਹੋ ਗਈਆਂ, ਹੁਣ ਘਰੇ ਪਹਿਲਾਂ ਪੜਿਆ ਕਰੋ ਬੈਠ ਕੇ।
ਆਪਣਾ ਥੋੜਾ ਥੋੜਾ ਕੰਮ ਨਿਬੇੜੀ ਜਾਇਓ ਪਹਿਲਾਂ ਹੀ।
ਠੀਕ ਹੈ।
ਪਾਪਾ, ਥੋੜੀ ਦੇਰ ਖੇਲ ਕੇ ਫਿਰ ਆਪਾਂ ਪੜ੍ਹਾਈ ਕਰਾਂਗੇ, ਫਿਰ ਸੋ ਜਾਵਾਂਗੇ।
ਕਹਿੰਦੇ ਥੋੜੀ ਦੇਰ ਖੇਲ ਕੇ ਪੜ੍ਹਾਈ ਕਰਕੇ ਸੋ ਜਾਂਗੇ ਅਸੀਂ ਤਾਂ। ਚੱਲ ਆ ਜਾ ਸਿੱਧੂ, ਬਾਏ ਕਰ ਦੇ।
ਧੁੱਪ ਬਹੁਤ ਆ ਬਸ।
ਬਾਏ।
ਕਿੰਨੇ ਧੁੱਪ ਹੈ।
ਚਲੋ।
ਚਲੋ ਬਾਏ।
ਬਾਏ।
ਹੂੰ।
ਬਾਏ।
ਬਾਏ। ਚਲੋ।
ਧਿਆਨ ਨਾਲ, ਇੱਥੇ ਚੁੰਨੀ ਪਿੱਛੋਂ ਫੜ ਲਓ, ਦੇਖੋ।
ਚੱਲ ਆ ਜਾ ਅੰਦਰ। और कितना गर्म ਹੋ ਗਿਆ।
ਬਾਏ। ਚਲੋ ਮੰਮਾ ਹੋਰੇ ਗਏ ਹੁਣ ਆਪਣੀ ਦਵਾਈ ਲੈਣ ਤੇ ਅਸੀਂ ਚੱਲਦੇ ਅੰਦਰ ਕਿਉਂਕਿ ਧੁੱਪ ਬਹੁਤ ਹੈ। ਬਸ ਜੇ ਇੱਕ ਵਾਰੀ ਸਿਰ 'ਚ ਵੜ ਗਈ ਨਾ, ਫਿਰ ਤਾਂ ਫਿਰ ਬਿਮਾਰ ਹੋ ਜੂੰਗੀ ਮੈਂ।
ਦੇਖੋ, ਮੇਰੇ ਤੋਂ ਮੇਰੇ ਸਿਰ 'ਚ ਹੀ ਵੜ ਗਈ।
ਹੋਰ ਧੁੱਪ ਸਿਰ 'ਚ ਇੰਨੀ ਛੇਤੀ ਨਹੀਂ ਵੜਦੀ ਹੁੰਦੀ।
ਇਹ ਦੇਖ ਲਓ ਕਿੰਨਾ ਗਰਮ ਹੋ ਗਿਆ ਬਾਹਰ।
ਉਹ ਇਹ ਤਾਂ ਹੋ ਹੀ ਜਾਂਦਾ ਗਰਮ ਆ ਤੇ ਮੇਰਾ ਵੀ ਗਰਮ ਹੋਇਆ ਵੇਗਾ।
ਦੀਦੀ, ਆਪਾਂ ਖੇਲੀਏ।
ਕੋਈ ਨਹੀਂ, ਖੇਲ ਲੈਂਦੇ ਹਾਂ, ਤਾਂ ਖੇਲਣ ਦੀ ਪਈ ਹੈਗੀ। ਹੁਣ ਕੱਲ ਪਾਪਾ ਰਿਮੋਟ ਲੈ ਕੇ ਆਏ ਸੀਗੇ ਟੀਵੀ ਦਾ, ਇਹਦਾ ਪੈਨਾਸੋਨਿਕ ਦਾ ਰਿਮੋਟ ਲਿਆਂਦਾ ਸੀਗਾ ਪਾਪਾ ਨੇ। ਤਾਂ ਫਿਰ ਅਸੀਂ ਹੈ ਨਾ ਪੈਨ ਡਰਾਈਵ ਹੈ ਜਿਹੜੀ ਇਹਦੇ 'ਚ, ਮੈਂ ਕਿਹਾ ਚੱਲ ਸਿੱਧੂ ਹੈ ਨਾ ਇਹਦੇ 'ਚ ਫੋਨ 'ਚ ਲੱਗਿਆ ਰਹਿੰਦਾ ਵੀ ਇਹ ਹੈ ਨਾ ਉਹਦੇ ਵਿੱਚ ਮੈਨੂੰ ਮਾੜੀ ਵੀਡੀਓਜ਼ ਡਾਊਨਲੋਡ ਕਰਕੇ ਦੇ ਦੂ ਵੀ ਉਹ 'ਚ ਦੇਖ ਲਿਆ ਕਰੂ ਟੀਵੀ ਦੇ ਵਿੱਚ।
ਟੈਕਨੋ ਗੇਮਰ ਦਾ।
ਹਾਂ, ਟੈਕਨੋ ਗੇਮਰ ਇਹਨੂੰ ਵਧੀਆ ਲੱਗਦਾ। ਤੇ ਹੈ ਨਾ ਵੀ ਇਹ ਟੀਵੀ 'ਚ ਦੇਖ ਲਿਆ ਕਰੂ, ਫੋਨ ਘੱਟ ਦੇਖਿਆ ਕਰੂ।
ਉਹਦੇ ਨਾਲ ਮਿੱਤਰ ਉਹਦੇ ਨਾਲ ਮਿੱਤਰ ਬੈਠ।
ਤੇ ਫਿਰ ਅਸੀਂ ਹੈ ਨਾ ਮਤਲਬ ਕਿ ਉਹ ਦੇਖਣ ਲੱਗੀ ਮੈਂ ਪੈਨ ਡਰਾਈਵ ਕਿੱਥੇ ਆ, ਪੈਨ ਡਰਾਈਵ ਹੀ ਨਹੀਂ ਮਿਲੀ।
ਦੀਦੀ।
ਫਿਰ ਮੈਨੂੰ ਇੱਕ ਦੂਸਰੀ ਪੈਨ ਡਰਾਈਵ ਮਿਲੀ, ਉਹ 'ਚ ਜਦੋਂ ਪਾਇਆ ਉਹ ਚੱਲ ਨਹੀਂ ਰਹੀ ਸੀ। ਇਸ ਕਰਕੇ ਹੁਣ ਜਿਹੜੀ ਦੂਸਰੀ ਪੈਨ ਡਰਾਈਵ ਸੀ ਉਹ ਮੈਨੂੰ ਲੱਭਣੀ ਪਊਗੀ ਕਿੱਥੇ ਪਈ ਹੈ। ਫਿਰ ਮੈਂ ਇਹਦੇ 'ਚ ਜਿਹੜੀ ਇਹਦੀ ਕਰਕੇ ਡਾਊਨਲੋਡ ਜਿਹੜੀ ਇਹ ਟੀਵੀ 'ਚ ਪਾ ਦੂੰਗੀ। ਤੇ ਹਲੇ ਨਹੀਂ ਮੈਂ ਲੱਭਦੀ, ਉਹ ਦੇਖੋ ਲੱਗੀ ਹੋਈ ਹੈ ਪਰ ਉਹ ਖਰਾਬ, ਉਹ ਚੱਲ ਨਹੀਂ ਰਹੀ ਹੈਗੀ। ਤੇ ਮੰਮਾ ਕਹਿੰਦੇ ਚੱਲ ਮੈਂ ਆ ਕੇ ਤੇਰੇ ਨਾਲ ਲੱਭਾ ਦੂੰ ਵੀ ਤੂੰ ਹੁਣ ਨਾ ਲੱਭੀ ਵੈ ਜੇ ਵੀ ਸਿੱਧੂ ਨਾਲ ਤੂੰ ਥੋੜ੍ਹੀ ਦੇਰ ਖੇਲ ਲਈ ਫਿਰ, ਨਹੀਂ ਤਾਂ ਇਹ ਮਤਲਬ ਰੋਣ ਜਿਹੇ ਲੱਗ ਜੂਗਾ ਵੀ ਹਾਂ ਮੰਮਾ ਹੋਰੇ ਚਲੇ ਗਏ। ਇਸ ਕਰਕੇ ਮੰਮਾ ਹੋਰੇ ਆ ਗਏ ਨੇ।
ਗਰਮੀ।
ਬਹੁਤ ਗਰਮੀ ਆ ਬਾਈ।
ਪੋਨੀ ਕਰਕੇ ਗਏ ਸੀ, ਤੁਸੀਂ ਤਾਂ ਜੂੜਾ ਕਰ ਲਿਆ।
ਵਾਹ, ਜੂੜਾ ਕਰ ਲਿਆ ਭੈਣ ਇੱਥੇ। ਹਾਂ,
ਕਿੱਥੇ ਆ ਗੜੀ ਮੰਮੀ?
ਹਾਂ ਹਾਂ।
ਆ ਪਾਣੀ ਦਾ ਆ।
ਆ ਪਾਣੀ ਦੇ ਦੇ।
ਮੰਮਾ।
ਇਹਨੂੰ ਬਿਸਕੁਟ ਦੀ ਪਈ ਵੀ।
ਪਾਣੀ ਪੀ ਕੇ ਪਹਿਲਾਂ ਤਾਂ ਕੱਪੜੇ ਚੇਂਜ ਕਰਾਂ।
ਹੋਰ ਫਿਰ ਗਰਮੀ ਹੈ ਨਾ।
ਗਰਮੀ ਹੋ ਗਈ। ਹੋਰ ਦੇਖਦੀ ਆ, ਨਹਾ ਲੂੰਗੀ ਮਾੜਾ ਜਿਹਾ। ਨਹਾ ਕੇ ਫੇਰ ਬਦਲੂ ਕੱਪੜੇ।
ਹੋਰ ਆਇਆ ਸਿੱਧੂ ਹੁਣੀ ਬਿਸਕੁਟ ਦੀ ਜਿੱਦ 'ਚ ਪਿਆ ਹੋਇਆ ਸੀ, ਹੁਣੇ ਕਹਿੰਦਾ ਟੀਵੀ ਲਾ ਦੋ, ਫਿਰ ਬਿਸਕੁਟ ਦਿੰਦੇ ਨਹੀਂਗੇ।
ਗਰਮੀ ਆਈ
ਉਹੀ ਪਹਿਲਾਂ ਖਾ ਕੇ ਹਟਿਆ, ਫਿਰ ਤੋਂ ਲੱਗ ਜਾਂਦਾ ਗਾ 2 ਕੁ ਮਿੰਟ ਬਾਅਦ।
ਬਿਸਕੁਟ ਥੋੜੀ ਬਹੁਤ ਖਾਈ ਜਾਈਦੇ ਆ। ਗਰਮੀ ਬਹੁਤ ਹੋਈ ਪਈ।
ਬਹੁਤ ਗਰਮੀ ਹੈ।
ਤੇ ਮੰਮਾ ਹੋਰਾਂ ਨੇ ਨਾ ਕੰਬਲ ਜਿਹਾ ਧੋਤਾ ਸੀਗਾ ਤੇ ਹੁਣ ਤਾਂ ਇਹਦੀ ਗਰਮੀਆਂ 'ਚ ਤਾਂ ਕਾਹਦੀ ਲੋੜ ਪੈਣੀ ਤੇ ਰੱਖਣ ਨੂੰ ਜਗ੍ਹਾ ਵੀ ਨਹੀਂ ਹੁੰਦੀ ਹੈਗੀ। ਇਸ ਕਰਕੇ ਮੰਮਾ ਕਹਿੰਦੇ ਵੀ ਇਹਨੂੰ ਪੇਟੀ ਦੇ ਵਿੱਚ ਹੀ ਰੱਖ ਦਿੰਦੇ ਆ। ਤੇ ਹੁਣ ਮੈਂ ਕਹਿ ਕੇ ਆਉਂਦੀ ਹਾਂ ਮੰਮਾ ਨੂੰ, ਯਾਦ ਕਰਾ ਦਾ ਕਿ ਪੇਟੀ 'ਚ ਰੱਖਣਾ ਕੰਬਲ। ਚਲੋ ਵੀ ਕੱਢਣ ਲੱਗਿਆ, ਹੁਣ ਰੱਖਣ ਲੱਗੇ ਸੌਰੀ ਪੇਟੀ 'ਚ ਕੰਬਲ।
ਜੇ ਉਤਰਨ ਜਿਹੜਾ ਸੋਫਾ ਦਾ ਵਿੱਚੀਆਂ ਇਦਾਂ ਲੱਗੀ ਜਾਏ। ਇੱਥੇ ਰੱਖ।
ਸਾਈਡ ਕਰ ਦੋ। ਸਿੱਧੂ ਦੇ ਖਿਡੌਣੇ ਦੇਖ ਲਓ, ਆਈ ਨੀਚੇ ਡਿੱਗੇ ਪਏ ਹੁੰਦੇ ਆ ਬਸ। ਫੇਰ ਕਹੂ ਮੇਰੀ ਆਹ ਚੀਜ਼ ਇੱਧਰ ਹੈਗੀ ਨਹੀਂ।
Anmol ਆ ਦੇ।
ਹੂੰ।
ਮੈਂ ਪਤਾ ਬਾਜ ਜੂਗੀ।
Anmol ਅੰਦਰ ਕਾ ਉੱਪਰ ਹੀ ਰੱਖਿਆ ਕਿਤੇ।
ਇਹਨੂੰ ਕਿੱਥੇ ਰੱਖਾਂ?
ਇੱਧਰ ਹੀ ਰੱਖ ਦੋ ਸਾਈਡ ਤੇ।
ਉੱਧਰ ਘਰ ਦੇ ਦੇ ਕੇ ਆਉਂਦੀ ਹੈ।
ਕਿੰਨੀ ਵਾਰੀ ਉਹ ਆਇਆ ਇਹਨੂੰ ਫੜਾ ਦਿੰਦੇ।
ਆਇਆ ਕਾਹਨੂੰ, ਇਹਨੂੰ ਕਹਿ ਕੇ ਚੂੜੀਆਂ ਜਾਂ ਪਾ ਦੇ ਆਪੇ ਹੀ ਲਿਆ।
ਕੀ ਦੇ?
ਫੇਰ ਕੀ ਤੋਂ ਪਹਿਨਣਗੇ?
ਇਹਦੀਆਂ ਚੂੜੀਆਂ ਕੱਸਣ ਵਾਲੀਆਂ।
ਹਾਂ, ਚੂੜੀਆਂ ਉਦੋਂ ਦਾ ਪਿਆ ਸਾਲ ਹੋ ਗਿਆ।
ਚੂੜੀਆਂ ਕੀ ਹੁੰਦੀ ਹੈ?
ਹੈਂ,
ਚੂੜੀਆਂ ਕੀ ਹੁੰਦੀ?
ਪਤਾ ਨਹੀਂ ਮਾਈ ਦੇ ਪਿਆ ਮੈਨੂੰ ਲੱਗਦਾ।
ਨਹੀਂ, ਮੈਂ ਕਿਹਾ ਚੂੜੀਆਂ ਕੀ ਹੁੰਦੀਆਂ?
ਉਹ ਕਰਨ ਵਾਲਾ ਹੋਊਗਾ ਕੁਛ।
ਉਹਦੇ ਉਹ ਜਿਹਦੇ ਤੇ ਮਤਲਬ ਕਸਿਆ ਜਾਂਦਾ ਵਾ।
ਅੱਛਾ, ਨਟ ਜੀ।
ਆਹਾ, ਆ ਵੀ ਦੇਖ ਲਓ ਮਾੜਾ ਜਿਹਾ ਜੇ ਸੈੱਟ ਆ ਤਾਂ।
हाँ, गर्मियों में काम आने वाली चीज।
ਕੋਈ ਨੀ, ਤੂੰ ਪਹਿਲਾਂ ਕੰਬਲ ਤਾਂ ਦੇ ਫਿਰ
ਦੇਖ ਲੈਂਦੇ।
ਚਾਬੀ ਚੁੱਬੀ ਕਿੱਥੇ ਨਹੀਂ?
देखिए हमारे पापा।
ਚਾਬੀ ਦੇਖ।
ਜਿਹੜਾ ਕੰਮ ਕਰਨਾ ਨਾ ਉਹ ਕਰਿਆ ਕਰੋ।
ਚਾਬੀ ਦਾਦੀ।
ਹਜੇ ਕਿੱਥੇ ਗਰਮੀ ਪੈਂਦੀ? ਹਜੇ ਕੀ ਹੋਇਆ ਗਾ? ਹਜੇ ਕਿਹੜਾ ਗਰਮੀ ਪੈਂਦੀ?
ਨਾ, ਹਜੇ ਤਾਂ ਗਰਮੀ ਕਾਹਨੂੰ ਪੈਣੀ ਆ, ਹੁਣ ਤਾਂ ਠੰਡ ਪੈਂਦੀ ਆ।
ਠੰਡ ਹੋ ਰੱਖੀ ਹੈ ਨਾ ਮੰਮਾ?
ਹਾਂ, ਕੋਈ ਨੀ, ਤੁਹਾਡੇ ਮੋਟੇ ਕੱਪੜੇ ਕੱਢਦੀ ਆ ਫਿਰ ਪਾਇਓ ਮੋਟੇ ਮੋਟੇ ਕੱਪੜੇ ਨੇ।
ਗਰਮੀ ਨਹੀਂ ਹੈਗੀ ਕਹਿੰਦੇ ਹਲੇ।
ਆਹ ਕਾਹਦਾ ਰੱਖਦੇ ਆ ਉੱਤੇ ਲਿਆ ਕਰੋ ਨਾ ਇਹਨੂੰ।
ਲਿਆ।
ਹਾਂ, ਦੇਖ।
ਇਹਦਾ ਰੱਖਣਾ ਹੀ ਹੈ, ਰਜਾਈ ਨਹੀਂ ਕੱਢੀ ਤੂੰ।
ਹੈਂ, ਇਹ ਰਜਾਈ ਕਹਿੰਦੇ।
ਖੋਲੋ ਖੋਲੋ ਖੋਲੋ।
ਹਾਂ ਯਾਰ, ਤਾਂ ਬਾਲੀ ਔਖੀ ਹੋ ਗਈ।
ਇਹ ਤਾਂ ਕੀ ਹੈ ਤੇ ਸਮਾਨ ਰੱਖ ਦੇਣੇ ਨੇ।
ਏ ਵੱਜ ਗਈ।
ਵਾਹ,
इसको कहाँ रखेंगे?
ਮੰਮਾ ਦੀ ਪੇਟੀ।
इसको भी रखेंगे।
ਮੈਨੂੰ ਤਾਂ ਇੰਨਾ ਖੁਸ਼ ਹੁੰਦੀ ਹੁੰਦੀ ਹੈ ਜਦੋਂ ਪੇਟੀ ਖੁੱਲਦੀ ਹੈ ਨਾ ਵੀ ਸਾਰਾ ਕੁਝ ਕੱਢਦਾ ਬਾਹਰ।
ਏ।
ਸਮਾਨ ਵੀ ਕੱਢਣਾ ਸੀ ਮੰਮਾ।
ਹਾਂ,
ਉਹ ਦੇਖ ਲਓ, ਮੈਂ ਜਿਹੜਾ ਤੁਹਾਨੂੰ ਕਿਹਾ ਕੱਢ ਲਓ।
ਕੀ?
ਸਮਾਨ।
ਚ ਕੱਢਣਾ ਸੀ ਕੁਛ ਸੀ।
ਦੂਜਾ ਟਿਕ ਜੂਗਾ ਉੱਤੇ ਜਿਹੜਾ ਉੱਪਰ ਧੋਤਾ ਪਿਆ।
ਕੀ ਕੱਢਣਾ?
ਓਹੋ, ਮੈਂ ਤੁਹਾਨੂੰ ਕਹਿੰਦੀ ਸੀ ਇੱਕ ਫਰਾਈ ਪੈਨ ਜਿਹਾ ਕਹਿੰਦੀ ਸੀ ਕੱਢਣਾ
ਜਿਹੜਾ ਧੋਤਾ ਪਿਆ ਜਿਹੜਾ ਉੱਪਰ।
ਫਰਾਈ ਪੈਨ ਦਾ ਆਦਾ ਫਰਾਈ ਪੈਨ ਆ।
ਜਦੋਂ ਕੋਈ ਵੀਡੀਓ ਬਣਾਉਂਦੀ। ਓਦਾਂ ਕਹਿੰਦੀ ਕੋਈ ਭਾਂਡੇ 'ਚ।
ਔਰ ਮੈਂ ਕਹੀ ਜਾਂਦੀ ਇੱਕ ਕੰਬਲ ਟਿਕ ਜੂਗਾ ਨਾ।
ਵੀ।
ਉਹ ਚੱਦਰ ਜੀ ਲਿਆਵਾਂ, ਐ ਉੱਪਰ ਜੀ ਵਿਛਾ ਦਿੰਨੇ ਮਿੱਟੀ ਹਾਂ।
ਵਿਛਾ ਦਿਓ ਚਾਦਰ ਜੀ।
ਖੜ ਜਾ, ਐ ਜਿਹੜੇ ਫਿਰ ਮਿੱਟੀ ਉੱਤੇ ਪੈ ਜਾਂਦੀ।
ਮਿੱਟੀ ਇੱਥੇ ਕਿਹੜੀ ਵੜੂਗੀ ਬੰਦ 'ਚ?
ਨਾ ਵੜ ਜਾਂਦੀ ਹੈ।
ਬੰਦ ਚ ਆ ਜਾਂਦੀ ਹੈ, ਬੈੱਡ 'ਚ ਵੀ ਆ ਜਾਂਦੀ ਹੁੰਦੀ ਹੈ।
ਜਲਦੀ ਲੈ, ਜਲਦੀ।
ਓਏ ਆ ਗਈ, ਆਏ ਨਾ ਕਰਿਆ, ਲਿਆ ਤਾਂ ਨਹੀਂ ਤੈਂ ਦੀ ਲਵਾ। ਰੁਕ ਜਾ, ਏਦਾਂ ਹੀ।
ਓਹੋ, ਰਹਿਣਾ ਖੜੇ।
ਨਾ ਖੜ ਤਾਂ ਜਾਓ ਤੁਸੀਂ, ਕਾਹਲੀ ਕਿਉਂ ਕਰੀ ਪਈ ਹੈ? ਲੈ ਦੇਖੀ ਦੇਖੀ।
ਆ ਦੇਖੋ ਇੱਧਰ ਦੇਖੋ।
ਆ ਦੇਖ।
ਇੰਨਾ ਟਾਈਮ ਨਹੀਂ ਆ, ਬੁੜੇ ਹੋ ਗਏ ਮਰ ਕੇ ਹੁਣ ਚੱਲਦੇ।
ਬੜੇ ਹੋ ਗਏ, ਬੜੇ ਹੋ ਗਏ ਅਸੀਂ ਬੜੇ। ਨਹੀਂ।
ਚਲੋ, ਕਿੰਨੀ ਸੋਹਣੀ ਚਾਦਰ ਵਿਛਾਈ ਗਈ। ਆ ਮਿੱਟੀ ਹੈਗੀ।
ਇਹ ਹੋਰ ਹੋ ਜਾਂਦੀ ਹੈ ਤਾਂ ਡਿੱਗਦੀ ਰਹਿੰਦੀ ਹੈ ਫਿਰ।
ਹਾਂ, ਇਹਦੀ ਅੱਖਾਂ 'ਚ ਤਾਂ ਲੱਗ ਰਿਹਾ ਮਿੱਟੀ ਹੈ।
ਰੁਕ ਜਾ, ਇੱਥੇ ਫੇਰ ਦੇਣਾ ਕੱਪੜਾ, ਉਹ ਦੇਖ ਲੈਂਦੇ ਮਾੜਾ ਜਿਹਾ।
ਬੇ ਫਿਰ ਬਾਅਦ ਚੋਂ ਫੇਰ ਲਈ ਉਹ ਕਪੜਾ, ਫਿਰ ਹੁਣ ਕੱਲ ਫੇਰ ਲਾਂਗੇ ਆਪਾਂ।
ਉਹ ਉੱਥੇ ਮੰਜੇ ਤੇ ਰੱਖ ਦੋ, ਰੁਕੋ।
ਆ ਚੱਕ।
ਚੱਕੋ ਚੱਕੋ। ਕੱਟ ਥੋੜੀ ਹੋਈ। ਆ ਚੱਕ ਲਓ।
ਚੱਕ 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 ਚੱਕ।
ਵਾਓ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਮੰਮਾ ਪਾਪਾ ਨੇ ਚੁਕਵਾਇਆ ਆਇਓ।
ਆਣਾ ਬਈ।
ਚੱਕ ਲਿਆ।
ਹਾਏ
ਕਿੰਨੇ ਚਿਰ ਬਾਅਦ ਇਹਨੇ ਦੇਖਾਂਗੇ ਨਾ ਆਪਾਂ।
ਹੋਰ ਕਿਤੇ ਤਾਂ ਬੰਨਿਆ ਵਿਚਾਰਾ, ਖੋਲਿਆ ਹੀ ਨਹੀਂ, ਖੋਲਿਆ ਹੀ ਨਹੀਂ ਕਦੀ ਇਹਨੂੰ। ਹਵਾ ਹੀ ਨਹੀਂ ਲਵਾਈ।
ਕਿੰਨਾ ਚਿਰ ਹੋ ਗਿਆ। ਪੁੱਠਾ ਰੱਖਿਆ ਪਾਪਾ ਨੇ, ਐਵੇਂ ਆ।
ਇੱਕ ਵਾਰ ਚੈੱਕ ਤਾਂ ਕਰਾਉਣਾ ਪੈਣਾ ਫਿਰ ਵੀ, ਹਨਾ?
ਠੀਕ ਹੀ ਹੋਊਗਾ ਤਾਂ।
ਠੀਕ ਹੀ।
ਠੀਕ ਹੀ ਹੈ।
ਖੋਲੋ ਖੋਲੋ, ਧਿਆਨ ਨਾਲ ਦੇਖੋ ਉਹਦੇ ਵਿੱਚ ਕੁਛ।
ਇਹ ਹੈ ਜੀ ਸਾਡਾ AC। ਜਦੋਂ ਦੇ ਅਸੀਂ ਇੱਥੇ ਆਏ ਆ ਰੈਂਟ ਤੇ, ਉਦੋਂ ਦਾ ਅਸੀਂ ਇਹਨੂੰ ਕਵਰ ਕਰਕੇ ਰੱਖਤਾ ਸੀਗਾ। ਮੁੜ ਕੇ ਅਸੀਂ ਵਿਚਾਰੇ ਦੀ ਬਾਤ ਨਹੀਂ ਪੁੱਛੀ।
ਦੇਖ।
ਬਾਤ ਨਹੀਂ ਪੁੱਛੀ। ਪਰ ਜਦੋਂ ਹੁਣ ਉਹ ਤਾਂ ਠੀਕ ਲੱਗਦਾ।
5 ਸਟਾਰ ਹੈ ਇਹ।
ਹੈਂ?
ਵਾਹ।
ਵੋਲਟਾਸ ਦਾ ਨਾ।
5 ਸਟਾਰ ਮਿਲੇ ਹੋਏ ਨੇ ਦੇਖੋ।
ਹੁਣ ਦੇਖਦੇ ਆ ਜੀ। ਇਹਦਾ ਉਹ ਕੀ ਸੀ, ਉਹ ਜਿਹੜਾ ਪਿੱਛੇ ਲੱਗਦਾ ਹੁੰਦਾ ਪੱਖਾ, ਕੀ ਕਹਿੰਦੇ ਉਹਨੂੰ?
ਆਪਾਂ ਨੂੰ ਆਊਟਡੋਰ ਯੂਨਿਟ ਚਾਹੀਦਾ।
ਹਾਂ, ਉਹ ਖਰਾਬ ਹੋ ਗਿਆ ਸੀ, ਉਹ ਲਿਆਉਣਾ ਪੈਣਾ।
ਉਹ ਚਾਹੀਦਾ, ਫਿਰ AC ਚੱਲਦਾ ਹੋ ਜਾਊਗਾ।
ਬਾਕੀ ਦੇਖਦੇ ਆ, ਬਾਬਾ ਜੀ ਕਰਨਗੇ ਕੋਈ ਹੱਲ ਵੱਲ। ਠੰਡੀ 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 ਹਵਾ ਲਈਏ।
ਪਾਪਾ ਪਤਾ ਕਰਿਓ, ਠੀਕ ਹੈ?
ਲੈ ਵੀ Anmol, ਇੱਕ ਵਾਰੀ ਇਹਦੀ ਫੋਟੋ ਖਿੱਚ ਲੈ, ਫੋਟੋ ਖਿੱਚ ਲੈ।
ਫੋਟੋ ਖਿੱਚ ਲੈਣੀ ਇੱਕ ਵਾਰੀ।
ਇੱਥੋਂ ਖਿੱਚ ਲਿਓ। ਇੱਥੋਂ।
ਸਾਰਾ। ਹਾਂ, ਨਾ ਉਹਦੇ ਬੁਰਜੇ ਹੀ ਨਹੀਂ ਹੁੰਦੀ ਗੁੱਦ ਜੀ, ਉਹ ਹੈ।
ਇਹ ਕਿੰਨਾ ਚਿੱਟਾ ਹੋ ਗਿਆ, ਖੁੱਲਿਆ ਨਹੀਂ। ਝਾੜ ਦੋ ਇੱਥੇ, ਇੱਥੇ ਹੀ ਝਾੜ ਦੋ।
ਸਹੀ ਹੋ ਗਈ ਸੀ ਅੱਜ। ਚੱਲ।
ਕੋਈ ਨਹੀਂ, ਚੱਲ ਪਊ। ਜਿਵੇਂ ਉਹ ਲੱਗਿਆ ਹੋਇਆ ਨਾ ਬਾਹਰ, ਉਹ ਚਾਹੀਦਾ ਸਾਨੂੰ।
ਠੀਕ ਜੇ ਰੇਟ ਤੇ ਮਿਲ ਜੇ। ਕਹਿੰਦੇ ਵੈਸੇ ਮਹਿੰਗੇ ਹੁੰਦੇ ਆ, ਹਨਾ?
ਏਸੀ ਤੇ ਅਸੀਂ ਦਬਕੇ ਦਬਕੇ ਕਹਿੰਦਾ ਇੱਕ ਦਿਨ ਗੇੜਾ ਕੱਢਿਆ ਸੀ ਕਿ ਵੀ ਕਿਸ਼ਤ ਤੁਹਾਡਾ ਨਿਬੇੜ ਦਾਂਗੇ, ਜਿਹੜਾ ਸਾਡਾ ਆਹ ਹੈਗਾ ਵੀ ਸਾਡਾ ਸਿਸਟਮ ਸਮਾਨ ਦੇ ਦਿਓ। ਉਹਨੇ ਗੱਲਾਂ ਚਾਹੇ AC ਫੜਾ ਦਿਓ ਸਾਨੂੰ। ਹੋਰ ਫਿਰ ਕਿਸ਼ਤ ਮਹੀਨੇ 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 ਤੁਹਾਨੂੰ ਦੇ ਦਿਆ ਕਰਾਂਗੇ, ਸਮਾਨ ਤਾਂ ਛਡਾਈਏ। ਤੇ ਮੁੜ ਕੇ ਨਹੀਂ ਕਰੇ ਜੇ
ਉਹਦੇ ਵੱਲ ਵੀ ਨਿਗਾਹ ਮਾਰ ਲਾ, ਕਰਦਾ ਕੀ ਆ ਉਹਨੂੰ ਵੀ ਦੇਖ ਲਾ ਮਾੜਾ ਜਿਹਾ।
ਵੀ ਜੇ ਸਾਡਾ ਕੋਈ ਨਹੀਂ ਹਿਸਾਬ ਕਿਤਾਬ ਕਰਦੇ, ਫਿਰ ਅਸੀਂ ਦਰਖਾਸਤ ਦੇਣੀ ਆ, ਫੇਰ ਨਾ ਕਿਸੇ ਸਾਡਾ ਇੰਨਾ ਤੁਹਾਡਾ ਹੈ ਨਹੀਂ ਸੀਗਾ ਜਿੱਥੇ
ਚਲੋ, ਇਹ ਤਾਂ ਆਰਾਮ ਨਾਲ ਦੇਖ ਰਿਹਾ ਟੀਵੀ, ਆਪਾਂ ਚੱਲਨੇ।
ਸਿੱਧੀ ਗੱਲ ਆ। ਹੋਰ
ਉਹ ਤਾਂ ਟੀਵੀ ਦੇਖ ਰਿਹਾ ਆਰਾਮ ਨਾਲ।
ਸਾਰੇ ਜਣਿਆਂ ਦੇ ਨਾਮ ਲਿਖਾ ਦਾਂਗੇ ਵਿੱਚ ਹੋਰ।
ਪੜਦਾ ਦਾ ਸਹੀ ਲੱਗਦਾ।
ਲਪੇਟਾਂਗੇ ਪਰਦਾ। ਆ ਤਣੀ ਜੀ ਕਿਹੜੀ ਡਿੱਗ ਗਈ?
ਇਹ ਉਹਦੀ ਨਮਾ।
ਲੋ।
ਚਲੋ ਵੀ ਕੰਮ ਹੋਇਆ। ਹੋਰ ਹੋਰ ਕਿਹੜੇ ਕੰਮ ਰਹਿੰਦੇ ਆ? ਪਾਪਾ ਨੇ ਜਾਣਾ, ਮੈਂ ਕਿਹਾ ਪਾਪਾ ਨੇ ਅੰਦਰ ਕਰ ਲਿਆ ਜਾਣਾ।
ਗਰਮੀ ਬੜੀ ਮਈ 'ਚ ਇੰਨੀ, June 'ਚ ਕੀ, ਜੁਲਾਈ 'ਚ ਕੀ ਹੋਊਗਾ?
ਹੈਂ?
June ਜੁਲਾਈ 'ਚ ਕੀ ਹੋਊਗਾ, ਮਈ 'ਚ ਇੰਨੀ ਹੈ।
ਹਾਂ, ਤਾਂ ਫਿਰ ਵੀ ਠੀਕ ਹੁੰਦੀ, ਜਿਹੜੀ ਚਿਪਚਿਪੀ ਜਿਹੀ ਆਉਂਦੀ ਹੈ ਨਾ, ਉਹਦੇ ਚ ਬੁਰਾ ਹਾਲ ਹੋ ਜਾਂਦਾ। ਈ ਮੈਨੂੰ ਫੜਾ। ਆਈ। ਹਾਂ, ਠੀਕ ਹੈ। ਆਈ।
ਚਲੋ, AC pack ਹੋ ਗਿਆ, ਉਹਨੇ ਫਿਰ ਆਪਣੀ ਪੋਜੀਸ਼ਨ 'ਚ ਜਾਊਗਾ ਉੱਥੇ।
ਕੋਈ ਨਹੀਂ, ਇੱਕ ਵਾਰੀ ਖੁੱਲ੍ਹ ਤਾਂ ਗਿਆ।
ਹਾਂ ਹਾਂ।
ਸ਼ੁਰੂਆਤ ਤਾਂ ਹੋ ਗਈ, ਸ਼ੁਰੂਆਤ ਹੋਣੀ ਚਾਹੀਦੀ ਆ। ਬਾਕੀ ਪਰਮਾਤਮਾ ਫਿਰ ਆਪੇ ਹੀ ਰਾਹ ਦਿਖਾਉਂਦਾ ਰਹਿੰਦਾ। ਕਿਉਂ? ਸ਼ੁਰੂਆਤ ਕਰੋ। ਆ ਬੰਨਿਓ। ਕੀ ਹੋਇਆ ਤੁਹਾਨੂੰ?
ਬੰਨੀ ਤਾਂ ਕਿੱਥੇ ਜਾਂਦੀ ਹੈ ਜੀ ਮੱਥਾ।
ਹੈਂ?
ਠੀਕ ਆ।
ਹੱਸ ਲਓ ਥੋੜਾ ਜਿਹਾ।
ਕਮਲਾ ਥੋੜੀ ਆ, ਹੁਣ ਹੱਸੀ ਜਾ।
ਕਮਲੇ ਹੱਸਦੇ ਹੁੰਦੇ।
ਉਹੀ ਹੱਸੀ ਜਾਂਦੀ ਇੱਧਰ।
ਨਾ ਕਿਹਨੂੰ?
ਹੁਣ ਕਿਹਨੂੰ ਝਾੜਨਾ ਹੈ?
ਗਰਮੀ ਬਹੁਤ ਆ, ਬਾਹਰ ਤਾਂ ਜੀ ਨਹੀਂ ਕਰਦਾ ਜਾਣ ਨੂੰ।
ਉਹ AC ਦੀ। ਚਲੋ।
ਨਾ।
ਨਹੀਂ, ਬਨਾਨਾ ਸ਼ੇਕ ਬਣਾਉਣਗੇ। ਬਨਾਨਾ ਰਾਤ ਖਾਧਾ ਸੀ ਨਾ, ਹੁਣ ਬਨਾਨਾ ਸ਼ੇਕ ਹੀ ਬਣੂਗਾ।
ਪੇਟੀ ਤਾਂ ਬੁਰੇ ਲੱਗਦੇ ਬੋਲੂ।
ਸ਼ੇਕ ਸ਼ੇਕ ਸ਼ੇਕ,
ਲੈ ਕੇ ਆਉਂਦੇ ਆ।
ਬੁਰੇ ਨਹੀਂ, ਇਹ ਤਾਂ ਇੱਧਰ ਬੁਰੇ ਤੈਨੂੰ ਕਾਹਦੇ ਲੱਗਦੇ?
ਨਹੀਂ ਤਾਂ ਤੈਨੂੰ ਸ਼ੇਖ ਬਣਾ ਦਾਂਗੇ।
ਪੀ ਤੈਨੂੰ ਤਾਂ ਸੇਕ ਦਾ ਸੇਕ ਸੇਕ ਤਾਂ ਪਈ ਜਾਂਦੀ ਹੈ।
ਸ਼ੇਕ ਫਿਰ ਲੈ, ਸ਼ੇਕ ਵਧੀਆ ਹੁੰਦਾ ਗਰਮੀਆਂ 'ਚ।
ਠੀਕ ਨਹੀਂ ਰੱਖੀ ਤੇ ਮੈਂ ਸਾਰੇ ਕੱਢ ਦੇਣਾ ਸਾਲ ਸਾਲ ਚ ਵੇਚ ਬੂਚ।
ਉੱਪਰ ਰੱਖਣ ਸਿੱਧੂ ਡਿੱਗ ਜਾਏਗਾ ਇੱਥੋਂ, ਨੀਚੇ ਉਤਰ।
ਮੈਨੂੰ ਤੇ ਮੈਨੂੰ ਤਾਂ ਏਦਾਂ ਲੱਗਦਾ।
ਉਹਦੇ ਦੀਦੀ ਕੰਮ ਕਰਾਉਂਦੀ ਹੈ ਨਾ, ਤੂੰ ਤੰਗ ਕਰਦਾ। ਆ ਵੀ ਗਿਆ ਪਿੱਛੇ। ਤੂੰ ਕੀ ਕਰਨ ਚੱਲਾ ਹੁਣ ਉੱਤੇ? ਹਾਂ ਹਾਂ। ਕੀ?
ਉਹ ਇਹਨੂੰ ਰਹਿਣ ਦੇ।
ਮੈਂ ਵੀ ਪੀਉਂਗੀ ਬਨਾਨਾ ਸ਼ੇਕ।
ਹੈਂ?
ਹੂੰ, ਪੀਉਂਗੀ। ਸਿੱਧੂ ਕਹਿੰਦਾ ਤੂੰ ਤਾਂ ਬਸ ਸ਼ੇਕ ਸ਼ੇਕ ਹੀ ਪੀ ਜਾਇਆ ਕਰ, ਬਨਾਨਾ ਨਾ ਖਾਇਆ ਕਰ ਕਹਿੰਦਾ। ਲੈ।
ਬਣਾ ਦੋ ਲਿਓ। ਗਰਮੀ 'ਚ ਤਾਂ ਇਹੋ ਜਿਹੀ ਪੀਣ ਨੂੰ ਜੀ ਕਰਦਾ, ਠੰਡਾ ਠੰਡਾ ਬਰਫ਼ ਪਾ ਕੇ ਨਾ। ਹਨਾ?
ਹੋਰ ਗਰਮੀ ਤਾਂ ਇੰਨੀ ਆ, ਕੋਈ ਐਂ ਹੀ ਆ ਬਸ ਠੰਡਾ ਠੰਡਾ ਪੀ ਜਾਈਏ ਕੋਈ, ਫਿਰ ਠੰਡਾ ਠੰਡਾ ਹੀ ਚੀਜ਼ ਖਾਈਏ ਕੋਈ, ਹਨਾ?
AC ਲੱਗ ਜੇ ਨਾ ਆਪਣਾ।
ਕੋਈ ਨਹੀਂ, ਲੱਗ ਜੂਗਾ। ਬਾਬਾ ਜੀ ਤੇ ਭਰੋਸਾ ਰੱਖ, ਉਹਨਾਂ ਨੇ ਕਰਨਾ ਸਾਰਾ ਕੁਝ, ਠੀਕ ਆ?
ਲੱਗੂਗਾ, ਲੱਗੂਗਾ।
ਬਾਕੀ ਕਈ ਦੇਖ ਵਿਚਾਰੇ ਜਿਵੇਂ ਹਜੇ ਤਾਂ ਅਸੀਂ ਫਿਰ ਵੀ ਠੀਕ ਆ, ਜਿਹੜੇ ਸਾਡੇ ਤੋਂ ਵੀ ਉੱਦਾਂ ਨੇ, ਝੁੱਗੀਆਂ 'ਚ ਰਹਿੰਦੇ ਨੇ, ਕਿੱਦਾਂ ਰਹਿੰਦੇ ਹੋਣਗੇ ਗਰਮੀ ਦੇ ਵਿੱਚ। ਕਿ ਨਹੀਂ? ਉਹਨਾਂ ਤੋਂ ਸਰਦੀਆਂ ਗਰਮੀਆਂ ਔਖਾ ਹੀ ਆ। ਕੋਈ ਨਾ, ਪਰਮਾਤਮਾ ਨੇ ਜਿੱਥੇ ਰੱਖਿਆ ਵਧੀਆ ਹੈ, ਪਰ ਫਿਰ ਵੀ ਆ ਕੋਸ਼ਿਸ਼ ਕਰਾਂਗੇ ਮਾੜਾ ਜਿਹਾ ਇਸ ਦਾ ਹੱਲ ਜਿਹਾ ਹੋ ਜਾਏ ਕੋਈ।
ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਸਬਸਕ੍ਰਾਈਬ ਕਰ ਦਿਓ ਤੇ
ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye.
ਉਦੋਂ ਤੱਕ ਟੇਕ care.
Guys, ਦਾਦੀ ਤਾਂ ਸੁੱਤੇ ਪਏ ਆ, ਦੇਖੋ।